ਚੋ ਇਹ ਕਾਲਤਾਖਰ ਸਾਹਿਬ ਦੇ ਸਕਤਰੇ ਜੀ ਦੇ ਕੋਲ ਤੋਂ ਜਿਹਦੇ ਚ ਅਸੀਂ ਇੱਕ ਬੇਨਤੀ ਪੱਤਰ ਹੈ ਜਿਹੜਾ ਉਹ ਸਿੰਘ ਸਾਹਿਬ ਗੰਨੀ ਦੇ ਵਿਸੇ ਜੀ ਜੋ ਸਿੱਕਾਲਤਾਖਰ ਸਾਹਿਬ ਦੇ ਡਿ렉ਟਰ ਸਾਹਿਬਾਂ ਨੇ ਉਹਨਾਂ ਨੂੰ ਦਿੱਤਾ। ਤੋਂ ਜਿਹੜੇ ਅੱਜ ਦੇ ਡਿਊਟੀ ਦੇ ਤਨਾਤ ਮਨਿੰਦਰ ਸਿੰਘ ਜੀ ਮੈਨੇਜਰ ਸਾਹਿਬ ਉਹਨਾਂ ਨੂੰ ਅੱਜ ਇਹ ਪੱਤਰ ਬੇਨਤੀ ਪੱਤਰ ਜਿਹੜਾ ਦਿੱਤਾ। ਉਹਦੇ ਚ ਅਸੀਂ ਇਹ ਬੇਨਤੀ ਕੀਤੀ ਆ ਕਿ ਨੰਗੇ ਵਰੇ ਤੋਂ ਦਾ 2 ਦਸੰਬਰ ਨੂੰ ਸ਼੍ਰੀ ਕਾਲਤਖ ਸਾਹਿਬ ਦੇ ਅਕਾਲੀ ਲੀਡਰਸ਼ਿਪ ਨੂੰ ਤਲਬ ਕੀਤਾ ਉਹਦੇ ਵਿੱਚ ਇੱਕ ਵਿਸ਼ਾ ਸੀਗਾ ਕਿ ਅਕਾਲੀ ਲੀਡਰਸ਼ਿਪ ਕਈ ਆਗੂਆਂ ਨੇ ਜਿਹੜੇ 2015 ਦੇ ਵਿੱਚ ਸੌਦਾ ਸਾਹਿਬ ਨੂੰ ਜਦੋਂ ਮਾਫੀ ਦਿੱਤੀ ਗਈ ਸੀ ਜਿਹੜੀ ਕਰੋੜਾਂ ਤਾਂ ਕਿਸੇ ਦੇ ਹੱਕ 'ਚ ਬੋਲੇ ਸੀ ਸੋ ਉੱਥੇ ਕੁਝ ਆਗੂਆਂ ਨੇ ਤੇ ਖੜਕੇ ਕਿਹਾ ਕਿ ਅਸੀਂ ਉਹ ਮਾਫੀ ਦੇ ਹੱਕ 'ਚ ਨਹੀਂ ਬੋਲੇ ਅਸੀਂ ਚੁੱਪ ਰਹੇ ਜਿਨ੍ਹਾਂ 'ਚ ਖਾਸ ਕਰਕੇ ਦੋ ਆਗੂ ਪ੍ਰੇਮ ਸਿੰਘ ਚੰਦੂ ਮજરા ਅਤੇ ਬੀਬੀ ਜਗੀਰ ਕੌਰ ਜੋ ਸਾਫਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਅੱਗੋਂ ਨੇ ਇੱਥੇ ਫਸੀਲ ਦੇ ਸਾਹਮਣੇ ਖੜ ਕੇ ਕਿਹਾ ਸੀ ਕਿ ਅਸੀਂ ਸੌਦਾ ਸਾਧ ਦੀ ਮਾਫੀ ਦੇ ਹੱਕ 'ਚ ਬਿਲਕੁਲ ਤਾਇਦ ਨਹੀਂ ਕੀਤੀ ਜਦੋਂ ਇੱਥੇ ਬਾਰ-ਬਾਰ ਸਿੰਘ ਸਾਹਿਬਾਨਾ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਡੇ ਸਬੂਤ ਨੇ ਤੁਹਾਡੀਆਂ ਅਖਬਾਰਾਂ 'ਚ ਖਬਰਾਂ ਨੇ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮજરા ਤਾਂ ਮੁੱਕਰੀ ਗਿਆ ਬਿਲਕੁਲ ਉਹ ਤਾਂ ਕਹਿੰਦੇ ਵੀ ਮੈਂ ਤਾਂ ਤਾਇਦ ਕੀਤੀ ਉਹ ਨਹੀਂ ਜੀ ਮੇਰਾ ਤਾਂ ਬਿਆਨ ਜਿਹੜਾ ਹੈ ਉਹ ਝੂਠਾ ਐਵੇਂ ਹੀ ਲਾ ਦਿੱਤਾ ਗਿਆ ਪਾਰਟੀ ਵੱਲੋਂ ਤੂੰ ਉਹ ਜਦੋਂ ਬਾਅਦ ਵਿੱਚ ਜਥੇਦਾਰ ਸਾਹਿਬ ਨੇ ਕਿਹਾ ਕਿ ਤੂੰ ਉਹ ਦੀ ਕੋਈ ਪਰੋੜ ਤੂੰ ਦੀ ਕੋਈ ਕਿਹਾ ਕਿ ਮੈਂ ਮੇਰਾ ਬਿਆਨ ਗਲਤ ਆ ਕੋਈ ਪੱਤਰਕਾਰ ਦੇ ਮਾਨ ਨਹੀਂ ਕੀਤਾ ਉਹਦਾ ਜਵਾਬ ਨਹੀਂ ਦੇ ਸਕਿਆ ਚਲੋ ਫਿਰ ਵੀ ਉਹ ਬਾਰ ਬਾਰ ਸਿੰਘ ਸਾਹਿਬਾਂ ਨੇ ਕਿਹਾ ਕਿ ਤੂੰ ਛੇਵੇਂ ਪਾਤਸ਼ਾਹ ਦੇ ਅੱਗੇ ਖੜਾ ਹੈ ਇਹ ਤਖਤ ਦੇ ਅੱਗੇ ਹਾਜ਼ਰ ਨਾਜ਼ਰ ਨੇ ਗੁਰੂ ਸਾਹਿਬ ਮੇਰੀ ਪਰੀ ਦੇ ਮਾਲਕ ਇਹ ਸੰਗਤ ਦੇ ਸਾਹਮਣੇ ਖੜ ਕੇ ਕਹੇ ਕਿ ਮੈਂ ਇਹ ਗੱਲ ਕਹਿਣਾ ਹੈ ਕਿ ਮੈਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਦੇ ਹੱਕ 'ਚ ਨਹੀਂ ਬੋਲਿਆ ਤੇ ਆਪਾਂ ਦੇਖਿਆ ਕਿ ਜਦੋਂ ہمارا ਸਾਬ ਬਾਰ-ਬਾਰ ਸਾਰੀ ਸੰਗਤ ਦੇ ਨਾਲ ਨਾਲ ਚਗਿਰਦੇ ਚ ਘੁੰਮਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੱਕ 'ਚ ਨਹੀਂ ਬੋਲਿਆ ਮੈਂ ਹੱਕ 'ਚ ਨਹੀਂ ਬੋਲਿਆ ਬੀਬੀ ਜਗੀਰ ਕੌਰ ਕਹਿੰਦੀ ਮੈਂ ਹੱਕ 'ਚ ਨਹੀਂ ਬੋਲੀ ਪਰ ਉਤੋਂ ਬਾਅਦ ਕੁਝ ਵੀਡੀਓ ਸਾਡੇ ਵੀ ਹੱਥ ਲੱਗਦੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰੀ ਤੇ ਬੀਬੀ ਜਗੀਰ ਕੌਰ ਬੀਬੀ ਜਗੀਰ ਕੌਰ ਜੀ ਵੀ ਮੰਨ ਰਹੇ ਨੇ ਕਿ ਮੈਂ ਕਿ ਜਿਹੜਾ ਫੈਸਲਾ ਹੋਇਆ ਉਹ ਠੀਕ ਹੋਇਆ ਤੇ ਚੰਦੂ ਮਾਜਰਾ ਸਾਹਿਬ ਨੇ ਤਾਂ ਹੱਦਾਂ ਤੱਕ ਦੇ ਹੋਏ ਇਥੋਂ ਤੱਕ ਕਿਹਾ ਕਿ ਰਾਮ ਰਹੀਮ ਜੀ ਨੂੰ ਜਿਹੜੀ ਮਾਫੀ ਦਿੱਤੀ ਗਈ ਆ ਉਹ ਮਨੁੱਖਤਾ ਉਹ ਸਰਬ ਸੰਜੀ ਭਾਈਚਾਰਤਾ ਦਾ ਪ੍ਰਤੀਕ ਆ ਤੇ ਜਦੋਂ ਪੱਤਰਕਾਰ ਨੇ ਉਹ ਕੋਲ ਸਵਾਲ ਕੀਤਾ ਕਿ ਕੀ ਉਹ ਪੇਸ਼ ਹੋ ਕੇ ਉੱਥੇ ਮਾਫੀ ਮੰਗ ਕੇ ਆਏ ਨੇ ਕਹਿੰਦਾ ਨਹੀਂ ਹੁਣ ਤਾਂ ਆਧੁਨਿਕ ਯੁੱਗ ਆ ਗਿਆ ਹੁਣ ਤਾਂ ਵੀਡੀਓ ਕਾਨਫਰੈਂਸ ਆਈ ਹੁਣ ਤਾਂ ਹੋਰ بڑے ਸਾਧਨ ਆ ਗਏ ਇਥੋਂ ਤੱਕ ਉਹ ਉਹਨਾਂ ਨੇ ਸਹੀ ਠਹਿਰਾਇਆ ਗੱਲ ਇਹ ਆ ਵੀ ਛੇਵੇਂ ਪਾਤਸ਼ਾਹ ਦੇ ਅੱਗੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਗੁਰੂ ਦੇ ਹਾਜ਼ਰ ਨਾਜ਼ਰ ਗੁਰੂ ਸਾਹਿਬ ਦੇ ਅੱਗੇ ਐਡਾ ਵੱਡਾ ਝੂਠ ਬੋਲ ਦੇਣਾ ਤੇ ਬਾਅਦ ਵਿੱਚ ਉਹਦੀਆਂ ਵੀਡੀਓ ਸਾਰੀਆਂ ਸਿੱਖ ਸੰਗਤ ਦੇ ਸਿੱਖ ਕੌਮ ਦੇ ਅੱਗੇ ਆ ਜਾਣੀਆਂ। ਸੋ ਮੈਂ ਸਮਝਦਾ ਕਿ ਕਿਤਨਾ ਕਿਤੇ ਸਿੱਖ ਸੰਗਤ ਦੇ ਦਿਲਾਂ ਦੇ ਵਿੱਚ ਪੂਰੀ ਕੌਮ ਦੇ ਦਿਲਾਂ ਦੇ ਵਿੱਚ ਇੱਕ ਮਨ ਦੀ 6:00 ਵਜੇ ਕਿਉਂ ਕਿਹੋ ਜਿਹੀ ਆਗੂ ਨੇ ਜਿਹੜੇ ਛੇਵੇਂ ਪਾਤਸ਼ਾਹ ਦੇ ਅੱਗੇ ਤਖਤ ਦੇ ਅੱਗੇ ਖੜਕੇ ਵੀ ਝੂਠ ਬੋਲੀ ਜਾ ਰਹੇ ਨੇ। ਇੰਨਾ ਝੂਠ ਕੀ ਸ੍ਰੀ ਆਮ ਤੁਸੀਂ ਮੁਕਰਗੇ ਤੇ ਤੁਹਾਡੀਆਂ ਵੀਡੀਓ ਜਨਤਕ ਪਈਆਂ ਨੇ। ਸੋ ਅਸੀਂ ਅੱਜ ਯੂਥ ਅਕਾਲੀ ਦਲ ਵੱਲੋਂ ਇੱਥੇ ਸ਼੍ਰੀ ਕਾਲਤਕ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਬੇਨਤੀ ਕਰਨੀ ਸੀ ਉਹ ਇੱਥੇ ਮੌਜੂਦ ਨਹੀਂ ਸਕਤਰੇਤ ਵੀ ਜਿਹੜਾ ਉਹ ਛੁੱਟੀ ਆ ਪਰ ਜਿਹੜੇ ਮੌਕੇ ਤੇ ਨਰਿੰਦਰ ਸਿੰਘ ਜੀ ਮੈਨੇਜਰ ਜਿਨ੍ਹਾਂ ਦੀ ਡਿਊਟੀ ਮਤਲਬ ਕੋਈ ਵੀ ਜਦੋਂ ਇੱਥੇ ਨਹੀਂ ਹੁੰਦਾ ਤਾਂ ਕਿਸੇ ਨਾ ਕਿਸੇ ਮੈਨੇਜਰ ਸਾਹਿਬ ਦੀ ਡਿਊਟੀ ਹੁੰਦੀ ਆ ਉਹਨਾਂ ਨੂੰ ਅਸੀਂ ਆਪਣੀ ਉਹ ਬੇਨਤੀ ਪੱਤਰ ਦਿੱਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਇਹ ਪੱਤਰ ਤੇ ਨਾਲ ਅਸੀਂ ਦਿੱਤੀ ਆ ਪੈਨ ਡਰਾਈਵ ਪੈਨ ਡਰਾਈਵ ਦੇ ਵਿੱਚ ਜਿਹੜੀ ਉਹ ਵੀਡੀਓ ਪਾ ਕੇ ਦਿੱਤੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਚੰਦੂ ਮજરા ਸਾਹਿਬ ਤੇ ਬੀਬੀ ਜ਼ਗੀਰਪੁਰ ਬਿਲਕੁਲ ਤਾਇੀਦ ਕਰ ਰਹੇ ਨੇ ਕਿ ਹਾਂ ਸੌਦਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਉਹ ਠੀਕ ਦਿੱਤੀ ਆ ਤੇ ਸੌਦਾ ਸਾਧ ਨੂੰ ਰਾਮ ਰਹੀਮ ਜੀ ਕਹਿ ਕੇ ਸਮੋਦਨ ਚੰਦੂ ਮਹਾਰਾਜ ਸਾਹਿਬ ਕਰ ਰਹੇ ਨੇ ਉਹ ਸਾਰੀਆਂ ਵੀਡੀਓ ਅਸੀਂ ਪਾ ਕੇ ਪੈਨ ਡਰਾਈਵ ਚ ਇੱਥੇ ਸਖਤਰੇ ਤੇ ਦਿੱਤੀਆਂ ਨੇ ਕਿ ਸ੍ਰੀ ਕਾਲਪੁਰਖ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਦਿੱਤੀਆਂ ਜਾਣ ਤੇ ਸਿੱਖ ਸੰਗਤ ਬੇਨਤੀ ਕਰਦੀ ਹੈ ਪੂਰੀ ਕੌਮ ਬੇਨਤੀ ਕਰਦੀ ਹੈ ਕਿ ਇਹੋ ਜੇ ਆਗੂ ਜਿਹੜੇ ਛੇਵੇਂ ਪਾਤਸ਼ਾਹ ਦੇ ਆ ਕੇ ਖੜ ਕੇ ਝੂਠ ਬੋਲ ਗਏ ਜਿਹੜੇ ਸ੍ਰੀ ਕਾਲਪੁਰਖ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ ਬਿਲਕੁਲ ਸਾਬ ਸਬੂਤ ਪਏ ਨੇ ਸੋ ਇਹੋ ਜੇ ਆਗੂਆਂ ਨੂੰ ਕਰੜੀ ਤੋਂ ਕਰੜੀ ਜਿਹੜੀ ਸਜ਼ਾ ਲਾਈ ਜਾਵੇ ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਗੁਨਾਹ ਹੈ ਕਿ ਕਿਹੋ ਜੀ ਸੇਧ ਆਪਣੀ ਪੀੜ੍ਹੀ ਨੂੰ ਤੇ ਕੌਮ ਨੂੰ ਦੇ ਰਹੇ ਨੇ ਕਿ ਐਡੇ ਐਡੇ ਤੁਸੀਂ ਉਹ ਚੌਧਿਆਂ ਤੇ ਰਹੇ ਹੋ ਤੇ ਤੁਸੀਂ ਇੱਥੇ ਝੂਠ ਬੋਲੀ ਜਾਂਦੇ ਹੋ ਇੱਕ ਮਹੱਲੇ ਦੇ ਝੂਠੇ ਬੰਦੇ ਮੰਗ ਸੋ ਇਸ ਕਰਕੇ ਇਹ ਕੌਮ ਜਿਹੜਾ ਇਹਨਾਂ ਨੇ ਵੱੱਜਰ ਗੁਨਾਹ ਕੀਤਾ ਸੋ ਕੌਮ ਦੇ ਮਨਾਂ ਦੇ ਵਿੱਚ ਦਰਦ ਵੀ ਹੈ ਗੁੱਸਾ ਵੀ ਹੈ ਸੋ ਇਸ ਲਈ ਅਸੀਂ ਅੱਥੇ ਯੂਥ ਕਾਲੀ ਦਿਲ ਵੱਲੋਂ ਬੇਨਤੀ ਕਰਨ ਆਇਆ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਮੰਨਦੇ ਹੋਏ ਇਹ ਵੀਡੀਓ ਦੇਖ ਕੇ ਇਹਨਾਂ ਨੂੰ ਜੁਰੂਰ ਜਿਹੜੀ ਆ ਬਣਦੀ ਹਨ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੋਂ ਕੋਈ ਵੀ ਬੰਦਾ ਇੱਥੇ ਖੜ ਕੇ ਸ਼੍ਰੀ ਕਾਲ ਤਕ ਸਾਹਮਣੇ ਝੂਠ ਨਾ ਬੋਲੇ ਦੂਸਰੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾਵਾਲੋ ਜਿਹੜਾ ਬਾਗੀ ਸੂਰ ਦੇ ਲਾਪੇ ਜਾ ਰਹੇ ਨੇ ਉਹਨਾਂ ਨੇ ਮੈਂ ਕਿਸੇ ਪਲਾਨ ਤੋਂ ਇਨਕਾਰ ਕਰਤਾ ਕਿ ਕਹਿਣਾ ਚਾਹੁੰਦਾ ਦੇਖੋ ਸ਼੍ਰੀ ਕਾਲ ਤਕ ਸਾਹਿਬ ਦੀ ਜੋ ਵੀ ਹੈ ਤੋਂ ਹੁਕਮ ਹੋਏ ਉਹ ਸਾਰਿਆਂ ਦੀ ਪਾਲਣਾ ਕੀਤੀ ਗਈ ਹੈ ਸਾਰੀ ਸੇਵਾ ਪੂਰੀ ਕੀਤੀ ਗਈ ਹੈ ਸਾਰੀਆਂ ਕੰਮਾਂ ਇਲ-ਬਿਲ ਮਿਲੀਆਂ ਲੀਆਂ ਨੇ ਜਿਹੜੀਆਂ ਕੋਈ ਟੈਕਨੀਕਲ ਦਿੱਕਤਾਂ ਸੀ ਉਹ ਵੀ ਉਹਨਾਂ ਦੇ ਜਫਦਰ ਸਾਹਿਬਾਨ ਦੇ ਇਤਹਾਸ ਲੈਂਦੀ ਗਈ ਸੀ ਜਿਹੜੀਆਂ ਕੋਰਟ ਦੇ ਜੋ ਕੋਈ ਮਸਲੇ ਸੀਗੇ ਜਿਹੜੀ ਕਮੇਟੀ ਆ ਉਹ ਵੀ ਸਾਰੀ ਜਿਹੜੀ ਅਜਰਬਰ ਲਾਏਗੇ ਨੇ ਸਾਰੀ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਅਕਾਲੀ ਦਲ ਦੀ ਵਕ ਵਕ ਅਜਰਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਸਭ ਤੋਂ ਬਾਅਦ ਜੇ ਕੋਈ ਹੁਕਮ ਨਹੀਂ ਮੰਨਦਾ ਕੋਈ ਬਾਕੀ ਸਿਰ ਉਲਾਪਦਾ ਇਹ ਤਾਂ ਹੁਣ ਬੇਤਰ ਉਹੀ ਦੱਸ ਸਕਦਾ ਕਿਉਂ ਕਿਉਂ ਕਰ ਰਹੇ ਨੇ ਪਰ ਮੈਂ ਸਮਝਦਾ ਕਿ ਪੂਰੀ ਕੌਮ ਖਾਸ ਕਰਕੇ ਸ਼੍ਰੋਮਣੀ ਕਲ ਦਲ ਸ੍ਰੀ ਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਕਿਉਂਕਿ ਗੁਰੂ ਸਾਹਿਬ ਜੀ ਇੱਥੇ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਹੈ ਸ੍ਰੀ ਕਾਲ ਤਖਤ ਸਾਹਿਬ ਦੇ ਤਾਬੇ ਬੈਠ ਕੇ ਬਣਾਈ ਹੋਈ ਪਾਰਟੀ ਆ ਸੋ ਗੁਰੂ ਸਾਹਿਬ ਆਪ ਕਿਰਪਾ ਕਰਨ ਹੋਈਆਂ ਗਲਤੀਆਂ ਹੋਈਆਂ ਜਿਹੜੀਆਂ ਭੁੱਲਾਂ ਉਹ ਬਖਸ਼ਣ ਕਿਉਂਕਿ ਸਾਰੀ ਖਿਮਾ ਜਾਚਨਾ ਵੀ ਕੀਤੀ ਗਈ ਹੈ ਭੁੱਲਾਂ ਵੀ ਪਛਾਈਆਂ ਗਈਆਂ ਨੇ ਝੋੜੀ ਅੱਡ ਕੇ ਮਾਫੀ ਮੰਗੀ ਗਈ ਹੈ ਬੰਦੀ ਸਜ਼ਾ ਵੀ ਪੂਰੀ ਕੀਤੀ ਗਈ ਆ ਸੋ ਅੱਗੇ ਹੁਣ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਦਰ ਤੇ ਅਸੀਂ ਵੀ ਯੂਥ ਕਲੱਬ ਵੱਲੋਂ ਅੱਜ ਜਿਵੇਂ ਪਾਸਲੇ ਦਰ ਤੇ ਅਰਦਾਸ ਕਰਨ ਜਾਵਾਂਗੇ ਗੁਰੂ ਸਾਹਿਬ ਪੂਰੀ ਕੌਮ ਤੇ ਕਿਰਪਾ ਕਿਰਪਾ ਕਰਨ ਸਰਬੱਤ ਦਾ ਭਲਾ ਕਰਨ ਤੇ ਅਕਾਲ ਚਲਾਣ ਨੂੰ ਚੜ੍ਹਦੀ ਕਲਾ ਸਿੰਘ ਸਭਾ ਵੱਲੋਂ 28 ਤਰੀਕ ਦੀ ਮੀਟਿੰਗ ਸੱਦੀ ਗਈ ਸੀ ਅਚਨਚੇਤ ਅੱਜ ਫਿਰ ਉਹ ਕੈਨਸਲ ਕਰ ਦਿੱਤੀ ਜਾਂਦੀ ਹੈ ਕਿਸ ਤਰ੍ਹਾਂ ਦੇ ਇਹ ਮੈਨੂੰ ਵੈਸੇ ਇਹਦੇ ਬਾਰੇ ਨਹੀਂ ਪਤਾ ਕਿਉਂ ਕੈਨਸਲ ਕਰ ਦਿੱਤੀ ਗਈ ਹੈ 28 ਵਾਲੀ ਕਿਉਂਕਿ ਇਹ ਤੁਹਾਡੇ ਹੁਣ ਮੈਨੂੰ ਮਾਧਮ ਰਾਹੀਂ ਹੁਣ ਪਤਾ ਲੱਗਿਆ ਮੈਂ ਝੂਠ ਨਹੀਂ ਬੋਲ ਰਿਹਾ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਸਾਹਮਣੇ ਖੜਾ ਸੱਦੀ ਗਈ ਸੀ ਉਹ ਵੀ ਅਸੀਂ মিডিਆ ਰਾਹੀਂ ਦੇਖਿਆ ਕੈਨਸਲ ਜਾਂ ਅੱਗੇ ਪਾਈ ਗਈ ਹੈ ਇਹ ਵੀ ਜਨਾ ਤੁਸੀਂ ਮੈਨੂੰ ਦੱਸਿਆ ਮੈਂ ਇਹਦੇ ਬਾਰੇ ਨਹੀਂ ਪਤਾ ਠੀਕ ਹੈ ਧੰਨਵਾਦ ਜੀ ਧੰਨਵਾਦ ਜੀ ਸਾਰਿਆਂ ਨੂੰ ਮੇਰੀ মিডিਆ ਨੂੰ ਮੇਰੀ ਬੇਨਤੀ ਹੈ ਕਿ ਇਹਨੂੰ ਜਰੂਰ ਜੜੀ ਸਾਡੀ ਗੱਲ ਨੂੰ ਆਵਾਜ਼ ਨੂੰ ਸਾਰੀ ਸੰਗਤ